ਇਹ ਹਸਪਤਾਲ ਨਹੀਂ ਖੁੱਲੂਗਾ।
ਨਹੀਂ ਖੁੱਲੂਗਾ, ਨਹੀਂ ਖੁੱਲੂਗਾ।
ਇੱਥੇ ਨਹੀਂ ਖੁੱਲਣ ਦਿਆਂਗੇ ਆਪਾਂ।
ਇੱਥੇ ਨਹੀਂ ਖੁੱਲਣ ਦਿਆਂਗੇ।
ਇਹ ਰਿਹਾਇਸ਼ੀ ਏਰੀਆ, ਨਹੀਂ ਖੁੱਲਣ ਦਿਆਂਗੇ।
ਬੱਚਿਆਂ ਦਾ ਤਬਾਹ ਹੋਣਗੇ ਨਸ਼ੇ, ਇੱਥੇ ਚੋਰੀਆਂ ਵਧਣਗੀਆਂ, ਇਹਨਾਂ ਨਾਲ ਚੋਰੀਆਂ ਵਧਣਗੀਆਂ ਤੇ ਦੁਕਾਨਾਂ ਦਾ ਨੁਕਸਾਨ ਹੋਏਗਾ। ਇਹ ਅਸੀਂ ਨਹੀਂ ਖੁੱਲਣ ਦਿਆਂਗੇ ਇੱਥੇ।
ਉਹ ਬੰਦ ਕਰੋ, ਬੰਦ ਕਰੋ। ਰੋਬਿਨ ਹਸਪਤਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰੋਬਿਨ ਹਸਪਤਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੰਦ।
ਠੀਕ ਹੈ, ਨਸ਼ਾ ਹੀ ਉਹ ਵੀ ਤੇ ਮਤਲਬ ਕਿ ਸਾਡੇ ਮਤਲਬ ਕਿ ਦੁਕਾਨਾਂ ਤੇ ਗਲਤ ਪ੍ਰਭਾਵ ਪੈਂਦਾ ਏ, ਠੀਕ ਆ, ਇੱਥੇ ਸੈਂਟਰ ਖੋਲਣ ਦੇ ਨਾਲ। ਤੇ ਬਾਈ ਬਣ ਕੇ ਸਾਡੀ ਇੱਕੋ ਇੱਕ ਬੇਨਤੀ ਆ, ਸਾਰੀ ਮਾਰਕੀਟ ਦੀ ਬੇਨਤੀ ਆ ਵੀ ਇੱਥੇ ਨਸ਼ਾ ਛੁਡਾਊ ਕੇਂਦਰ ਨਹੀਂ ਖੋਲਣਾ ਚਾਹੀਦਾਗਾ, ਠੀਕ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਇਹ ਬਾਈ ਜੀ, ਤੇ ਮੇਰੇ ਭਰਾ ਬਣ ਕੇ ਵੱਧ ਤੋਂ ਵੱਧ ਇੱਥੇ ਮਾਰਕੀਟ ਦਾ ਨੁਕਸਾਨ ਹੋਊਗਾ, ਇਹ ਬਸਤੀਆਂ ਦਾ ਨੁਕਸਾਨ ਹੋਊਗਾ, ਠੀਕ ਆ, ਚੋਰੀਆਂ ਦਾ ਡਰ ਆ ਬਾਈ ਜੀ, ਠੀਕ ਆ। ਤੇ ਸਾਡੀ ਦੋਨੇ ਹੱਥ ਬੰਨ ਕੇ ਬੇਨਤੀ ਆ ਵੀ ਸਭ ਤੋਂ ਪਹਿਲੀ ਗੱਲ ਤਾਂ ਵੀ ਇਹ ਗੋਲੀਆਂ ਮਿਲਣੀਆਂ ਹੀ ਨਹੀਂ ਚਾਹੀਦੀਆਂ ਗਾ, ਠੀਕ ਆ। ਤੇ ਦੂਜਾ ਨੰਬਰ ਇੱਥੇ ਸਾਡੀ ਮਾਰਕੀਟ ਦੇ ਵਿੱਚ ਇਹ ਸੈਂਟਰ ਨਹੀਂ ਖੁੱਲਣਾ ਚਾਹੀਦਾਗਾ। ਸਾਰਿਆਂ ਨੂੰ ਬਾਈ ਸਹਿਮਤ ਆ ਸਾਰੇ ਬਾਈ?
ਸਾਰੇ ਪਾਸੇ ਘਰ ਆ, ਔਰ ਇੱਧਰ ਵੀ ਘਰ ਆ, ਪਿਛਲੇ ਪਾਸੇ ਗੇਟ ਆ ਗਿਆ ਸਕੂਲ ਦਾ ਆ, ਨਾਲ ਇੱਧਰ ਵੀ ਘਰ ਆ ਸਾਰੇ ਪਾਸੇ ਆ, ਸਾਰੀ ਮਾਰਕੀਟ।
ਮੈਂ ਇੰਸਪੈਕਟਰ ਚੈਨ ਸਿੰਘ ਇੰਟੈਲੀਜੈਂਸ। ਹਾਂਜੀ। ਇੱਥੇ ਨਸ਼ਾ ਛੁਡਾਊ ਕੇਂਦਰ ਖੋਲਿਆ। ਪਹਿਲਾਂ ਨਸ਼ਾ ਛੁਡਾਊ ਪਹਿਲਾਂ 300 ਕਿਲੋਮੀਟਰ, 300 ਮੀਟਰ ਪਿੱਛੇ ਸੀਗਾ। ਉੱਥੇ ਚੋਰੀਆਂ ਹੋਈਆਂ, ਚੋਰੀਆਂ ਹੋਣ ਤੇ ਉਹਨਾਂ ਪਰਚੇ ਵੀ ਹੋਏ ਉੱਥੇ। ਉਹਨਾਂ ਪਰਚੇ ਹੋਣ ਤੇ ਉਹਨਾਂ ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਪਰਚੇ ਹੋਏ, ਪੰਜ ਪੰਜ ਪਰਚੇ ਹੋਏ ਉਹਨਾਂ ਤੇ। ਉਹ ਨਸ਼ਾ ਛੁਡਾਊ ਕੇਂਦਰ ਇੱਥੇ ਆ ਰਿਹਾ। ਇਹ ਆਬਾਦੀ ਦੇ ਵਿੱਚ ਆ, ਮਾਰਕੀਟ ਦੇ ਵਿੱਚ ਆ, ਇੱਥੇ ਬੱਸਾਂ ਖੜਦੀਆਂ, ਇੱਥੇ ਮਗਰਲੇ ਪਾਸੇ ਕਨਵੈਂਟ ਸਕੂਲ ਆ। ਬੱਚਿਆਂ ਨੇ ਇਹ ਸੈਂਟਰ ਆਉਣ ਦੇ ਨਾਲ ਚੋਰੀਆਂ ਹੋਰ ਵਧਣਗੀਆਂ, ਸਨੈਚਿੰਗ ਹੋਏਗੀ। ਇਸ ਕਰਕੇ ਸਾਨੂੰ ਖਤਰਾ ਹੈ, ਜੇ ਨਾ ਬੰਦ ਹੋਇਆ ਤਾਂ ਅਸੀਂ ਧਰਨੇ ਤੇ ਬੈਠਾਂਗੇ। ਸਮੇਤ ਪਰਿਵਾਰ।
ਵੀਰ ਦਵਿੰਦਰ ਸਿੰਘ ਗਿੱਲ ਆ ਜੀ। ਇੱਥੇ ਨਸ਼ਾ ਛੁਡਾਊ ਕੇਂਦਰ ਦੀ ਆੜ 'ਚ ਸੈਂਟਰ ਖੁੱਲਣ ਲੱਗਾ ਔਰ ਇਸ ਤੋਂ ਲਗਭਗ ਹੀ 600 ਮੀਟਰ ਤੇ ਪਹਿਲਾਂ ਖੁੱਲਿਆ ਸੀ। ਉੱਥੋਂ ਸ਼ਿਫਟ ਕਰਨ ਲੱਗੇ, ਇੱਥੇ ਖੁੱਲਣ ਨਹੀਂ ਲੱਗਾ, ਉੱਥੋਂ ਸ਼ਿਫਟ ਕਰਨ ਲੱਗੇ ਆ। ਉੱਥੇ ਪਹਿਲਾਂ ਲੋਕਾਂ ਨੂੰ ਇੰਨੀਆਂ ਦਿੱਕਤਾਂ ਆ ਰਹੀਆਂ, ਚੋਰੀਆਂ ਹੋ ਰਹੀਆਂ, ਬੱਚੀਆਂ ਨੂੰ ਨਸ਼ੈੜੀ ਫੜ ਕੇ ਲੁੱਟਦੇ ਆ, ਨਿੱਕੇ ਨਿੱਕੇ ਬੱਚਿਆਂ ਨੂੰ ਚੱਕਦੇ ਆ ਉਹ। ਪੁਲਿਸ ਕੋਲੇ ਆਲਰੇਡੀ ਰਿਪੋਰਟਾਂ ਦਰਜ ਨੇ ਉਹਨਾਂ ਦੀਆਂ ਸਾਰਿਆਂ ਦੀਆਂ। ਔਰ ਉੱਥੋਂ ਛੱਡ ਕੇ ਪਹਿਲੀ ਗੱਲ ਹੈ, ਇੱਥੇ ਨਾਲ ਸਕੂਲ ਹੈ, ਇੱਥੇ ਗਿਰਜਾ ਘਰ ਹੈਗਾ, ਠੀਕ ਹੈ ਨਾ, ਚਰਚ ਨਾਲ ਹੈ। ਤੇ ਤੁਸੀਂ ਇਹ ਦੇਖੋ ਵੀ ਆਬਾਦੀ ਨਾਲ ਭਰਿਆ ਹੋਇਆ ਏਰੀਆ ਇਹ, ਜਿੱਥੇ ਆ ਕੇ ਨਾਲ ਘਰ ਨੇ ਤੇ ਵਿੱਚ ਆ ਕੇ ਖੁੱਲਣ ਲੱਗਾ ਸੈਂਟਰ, ਜਿੱਥੇ ਕਿ ਇਹ ਟੋਟਲੀ ਜੇ ਆਪਾਂ ਕਹੀਏ ਵੀ ਮਨਜ਼ੂਰੀ ਆ ਤਾਂ ਸਾਰੇ ਕਾਨੂੰਨਾਂ ਨੂੰ ਛਿੱਕੇ ਟੰਗ ਕੇ ਇਹ ਲੀਗਲੀ ਕੋਈ ਵੀ ਚੀਜ਼ ਹੈ ਨਹੀਂ ਇਹਨਾਂ ਕੋਲੇ ਜਿਹੜੀ ਮਨਜ਼ੂਰੀ ਲਈ ਜ਼ਰੂਰੀ ਹੋਵੇ। ਪਰ ਉਹਦੇ ਬਾਵਜੂਦ ਦੇਖੋ ਸਰਕਾਰ ਹੈ, ਉਹਦੇ ਜਦੋਂ ਅਸੀਂ ਕੋਈ ਅਪਰੋਚ ਕਰਦੇ ਹਾਂ ਤਾਂ ਅਸੀਂ ਡੀਸੀ ਸਾਹਿਬ ਨਾਲ ਵੀ ਮਿਲੇ ਸੀਗੇ, ਉਹਨਾਂ ਨੂੰ ਬਕਾਇਦਾ ਲੈਟਰ ਦਿੱਤੀ ਵੀ ਆਹ ਦਿੱਕਤ ਆ ਜੀ, ਮੰਗ ਪੱਤਰ ਦੇ ਕੇ ਅਸੀਂ ਸਾਰਿਆਂ ਨੂੰ ਮਿਲੇ ਆ, ਠੀਕ ਹੈ ਨਾ, ਸੰਬੰਧਿਤ ਅਧਿਕਾਰੀਆਂ ਨੂੰ। ਉਹਦੇ ਬਾਵਜੂਦ ਫਿਰ ਇਹਨਾਂ ਨੂੰ ਮਨਜ਼ੂਰੀ ਮਿਲ ਗਈ ਹੈ। ਇੱਥੇ ਇਹੀ ਹੈ ਵੀ ਮਿਲੀ ਭੁਗਤ ਦਾ ਕੰਮ ਹੈ ਜੀ। ਸਰਕਾਰ ਦੇ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਸਾਡੀ ਗੱਲ ਹੀ ਨਹੀਂ ਸੁਣੀ ਜਾਂਦੀ ਗੀ। ਸਾਡੇ ਕੋਲੇ ਧਰਨੇ ਤੋਂ ਸਿਵਾਏ ਅਸੀਂ ਤਾਂ ਇਹ ਫੈਸਲਾ ਕੀਤਾ ਸੀ ਵੀ ਜੇ ਨਹੀਂ ਮੰਨਦੇ ਤਾਂ ਅਸੀਂ ਐਟਲੀਸਟ ਧਰਨੇ ਦੇਵਾਂਗੇ ਔਰ ਵਿਦ ਪਰਿਵਾਰ ਦੇ, ਵਿਦ ਫੈਮਿਲੀ ਤੇ ਧਰਨੇ ਦਿੱਤੇ ਜਾਣਗੇ, ਪਰਿਵਾਰਾਂ ਨੂੰ ਨਾਲ ਲੈ ਕੇ ਧਰਨੇ ਦੇਵਾਂਗੇ ਅਸੀਂ, ਜੇ ਨਹੀਂ ਮੰਨਣਗੇ ਤਾਂ।
ਹੁਣ ਕੀ ਨਿਬੇੜਾ ਹੋਇਆ?
ਅਜੇ ਨਿਬੇੜਾ ਕੁਛ ਨਹੀਂ ਹੋਇਆ, ਗੱਲੀ ਬਾਤੀਆਂ ਜੀ। ਜਿਵੇਂ ਅਸੀਂ ਇਸ ਗੱਲ ਤੇ ਅੱਜ ਅਸੀਂ ਇਹ ਨਹੀਂ ਮੰਨ ਸਕਦੇ ਵੀ ਜਿਹੜੀ ਗੱਲ ਕਹਿ ਕੇ ਗਏ ਆ ਵੀ ਉਹ ਸਹੀ ਉਤਰਨਗੇ। ਉਹ ਕਹਿੰਦੇ ਵੀ ਅਸੀਂ ਇੱਥੇ ਨਹੀਂ ਖੋਲ ਦੇਗੇ, ਪਰ ਉਹ ਜਦੋਂ ਉਹ ਪਹਿਲਾਂ ਹੀ ਪਤਾ ਸੀ ਵੀ ਇੱਥੇ ਖੋਲਣ ਨਹੀਂ ਦੇ ਰਹੇਗੇ ਤੇ ਜੇ ਉੱਥੇ ਮਨਜ਼ੂਰੀਆਂ ਲੈ ਕੇ ਸਾਰਾ ਕੁਝ ਕੀਤਾ ਤੇ ਫਿਰ ਐਟਲੀਸਟ ਹੁਣ ਵੀ ਤਾਂ ਕੋਸ਼ਿਸ਼ ਇਹੀ ਹੋਊਗੀ ਵੀ ਇੱਕ ਵਾਰੀ ਸਾਨੂੰ ਠੰਡੇ ਕਰ ਦਿੱਤਾ ਜਾਵੇ, ਅਲੱਗ-ਅਲੱਗ ਅਸੀਂ ਚਲੇ ਜਾਵਾਂਗੇ ਤੇ ਮਗਰੋਂ ਅਸੀਂ ਸਮਾਨ ਰੱਖਣ ਦੀ ਕੋਸ਼ਿਸ਼ ਕਰਾਂਗੇ, ਇਹੀ ਹੋਊਗਾ।
ਤੁਹਾਨੂੰ ਫਿਰ ਪ੍ਰਸ਼ਾਸਨ ਵੱਲੋਂ ਕੀ ਸਹਿਯੋਗ ਮਿਲਿਆ?
ਪ੍ਰਸ਼ਾਸਨ ਵੱਲੋਂ ਹਜੇ ਤੱਕ ਕੋਈ ਸਹਿਯੋਗ ਨਹੀਂ ਮਿਲਿਆਗਾ। ਅਸੀਂ ਸਭ ਤੋਂ ਕੋਸ਼ਿਸ਼ ਹੁੰਦੀ ਹੈ ਵੀ ਜ਼ਿਲ੍ਹੇ ਦੇ ਜਿਹੜੇ ਉਹਦੇ ਕੋਲੋਂ ਮੁਖੀ ਨੂੰ ਸਭ ਤੋਂ ਪਹਿਲਾਂ ਜਾਇਆ ਜਾਵੇ। ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਵੀ ਇੱਥੇ ਇਹਦੇ ਵਿੱਚ ਆ, ਉਹਨਾਂ ਨੂੰ ਜਾਣੂ ਕਰਾਇਆ, ਸਥਿਤੀ ਤੋਂ ਜਾਣੂ ਕਰਾਇਆ। ਫਿਰ ਵੀ ਦੇਖੋ ਇਹ ਸਾਰੇ ਦੀਆਂ ਸਾਰੀਆਂ ਮਨਜ਼ੂਰੀਆਂ ਮਿਲ ਗਈਆਂ ਜੀ। ਮੈਡੀਕਲ ਅਫਸਰ ਆ ਕੇ ਗਏ ਆ, ਜਿਨ੍ਹਾਂ ਨੇ ਮਨਜ਼ੂਰੀਆਂ ਦੇਣੀਆਂ ਸੀ ਉਹ ਆ ਕੇ ਆਪ ਆ ਕੇ ਇੱਥੇ ਦੇ ਕੇ ਗਏ ਆ ਮਨਜ਼ੂਰੀਆਂ। ਤੁਸੀਂ ਇਹ ਦੇਖੋ ਵੀ ਕਿਸ ਲੈਵਲ ਤੱਕ ਹੋ ਗਿਆ। ਹਰ
ਘਟਨਾ ਹੋਈ।
ਮੇਰਾ ਨਾਮ ਅਨਮੋਲ ਢਿੰਗੜਾ ਹੈਗਾ। ਸਾਡੀ ਇੱਥੇ 7 ਨੰਬਰ ਚੁੰਗੀ ਦੀ ਮਾਰਕੀਟ ਤੇ ਇੱਕ ਜੋ ਰਿਹਾਇਸ਼ੀ ਇੱਕ ਹੈਗੀ ਹੈ ਕੋਠੀ, ਉਹਦੇ ਵਿੱਚ ਨਸ਼ਾ ਛੁਡਾਊ ਕੇਂਦਰ ਖੁੱਲ ਰਿਹਾ ਹੈਗਾ। ਇਹ ਜਿਹੜਾ ਕੇਂਦਰ ਰੋਬਿਨ ਹਸਪੀਟਲ ਦੇ ਨਾਮ ਤੇ ਹੈ, ਇਹ ਪਹਿਲੇ ਰਮਨ ਗੋਇਲ ਦੇ ਸਾਹਮਣੇ ਖੁੱਲਿਆ ਹੋਇਆ ਸੀਗਾ। ਉੱਥੋਂ ਲੋਕਾਂ ਨੇ ਸ਼ਿਕਾਇਤ ਕਰਕੇ ਇਹਨੂੰ ਚੁਕਵਾਇਆ ਹੈਗਾ। ਹੁਣ ਇਹ ਇੱਥੇ ਖੋਲ ਰਹੇ ਹੈਗੇ ਆ ਤੇ ਜਦ ਕਿ ਸਾਨੂੰ ਪਤਾ ਕਿ ਸਾਡੀ ਮਾਰਕੀਟ 'ਚ ਬਾਅਦ ਚੋਂ ਚੋਰੀਆਂ ਵੀ ਹੋਣਗੀਆਂ, ਪੁੱਠੇ ਸਿੱਧੇ ਕੰਮ ਵੀ ਹੋਣਗੇ। ਤੇ ਜਿਹੜਾ ਇਹ ਨਸ਼ਾ ਛੁਡਾਊ ਕੇਂਦਰ ਹੈਗਾ, ਇਹ ਨਸ਼ਾ ਛੁਡਾਊ ਕੇਂਦਰ ਨਹੀਂ ਹੈ, ਨਸ਼ਾ ਲਗਾਊ ਕੇਂਦਰ ਹੈਗਾ। ਮੇਰੀ ਇਸ ਬਾਰੇ ਡੀਸੀ ਫਰੀਦਕੋਟ ਨਾਲ ਵਿਨੀਤ ਕੁਮਾਰ ਨਾਲ ਸੁਬਾਹ ਗੱਲ ਹੋਈ ਹੈ ਫੋਨ ਤੇ। ਅਸੀਂ ਉਹਨਾਂ ਨੂੰ ਕਿਹਾ ਕਿ ਇਸ ਬਾਰੇ ਕੋਈ ਕਾਰਵਾਈ ਕਰੋ। ਅੱਗੋਂ ਡੀਸੀ ਸਾਹਿਬ ਦਾ ਇਹ ਜਵਾਬ ਸੀ ਕਿ ਸਾਡੀ ਟੀਮ ਇੱਥੇ ਸਰਵੇ ਕਰਕੇ ਗਈ ਹੈਗੀ ਹੈ ਤੇ ਇਹ ਰਿਹਾਇਸ਼ੀ ਏਰੀਆ ਹੈ ਨਹੀਂਗਾ। ਤੁਸੀਂ ਇਹਨਾਂ ਨੂੰ ਦਿਖਾਓ ਇੱਥੇ ਰਿਹਾਇਸ਼ੀ ਏਰੀਆ ਕਿਹੜਾ ਨਹੀਂ ਹੈਗਾ। ਤਿੰਨ ਤਿੰਨ ਕਲੋਨੀਆਂ ਲੱਗਦੀਆਂ ਪਈਆਂ ਇਸ ਰੋਡ ਤੇ, ਸਕੂਲ ਹੈਗਾ, ਚਰਚ ਹੈਗਾ, ਦੁਕਾਨਾਂ ਹੈਗੀਆਂ, ਇਹ ਰਿਹਾਇਸ਼ੀ ਏਰੀਆ ਹੀ ਨਹੀਂ ਹੈਗਾ ਹਲੇ।
ਬੱਸ ਸਟੈਂਡ, ਬੱਸਾਂ ਰੁਕਦੀਆਂ,
ਇਹ ਸਭ ਮਿਲੀ ਭੁਗਤ ਹੈਗੀ ਹੈ, ਤਾਂ ਹੀ ਇਹ ਖੁੱਲਿਆ ਹੈਗਾ, ਉਵੇਂ ਇਹ ਖੁੱਲ੍ਹ ਹੀ ਨਹੀਂ ਸਕਦਾ ਹੈਗਾ, ਲੀਗਲੀ ਹੈ ਹੀ ਨਹੀਂਗਾ।
ਹੁਣ ਦੁਕਾਨਾਂ ਬੰਦ ਕਰਕੇ, ਚਾਬੀਆਂ ਬੰਦ ਕਰ।
ਠੀਕ ਹੈ। ਹਾਂਜੀ, ਜੇ ਕੱਲ ਤੋਂ ਜੇ ਸਾਨੂੰ ਲੱਗਿਆ ਅੱਗੇ ਤੋਂ ਵੀ ਇਹ ਦੁਬਾਰਾ ਖੋਲ੍ਹਦੇ ਹੈਗੇ, ਅਸੀਂ ਦੁਕਾਨਾਂ ਆਪਦੀਆਂ ਵਧਾ ਕੇ ਚਾਬੀਆਂ ਡੀਸੀ ਦਫ਼ਤਰ ਜਾ ਕੇ ਜਮ੍ਹਾਂ ਕਰਾਵਾਂਗੇ ਤੇ ਨਾਲੇ ਅਸੀਂ ਸੜਕ ਰੋਕਾਂਗੇ। ਫੇਰ ਨਾ ਕੱਲ ਨੂੰ ਪ੍ਰਸ਼ਾਸਨ ਕਵੇ ਕਿ ਹਾਂ ਸੜਕ ਰੋਕੀ ਹੈਗੀ ਆ, ਟ੍ਰੈਫਿਕ ਇੱਥੇ ਰੋਕਾਂਗੇ, ਫੇਰ ਨਾ ਕਹੀਓ ਵੀ ਹਾਂ ਇਹ ਗੱਲ ਹੋਈ ਹੈ। ਇਹ ਅਸੀਂ ਪਹਿਲੀ ਪ੍ਰਸ਼ਾਸਨ ਦੇ ਧਿਆਨ ਤੇ ਕਰਵਾਤਾ ਹੈਗਾ ਕਿ ਇਸ ਤੋਂ ਬਾਅਦ ਇਹ ਨਾ ਹੋਵੇ ਵੀ ਇਹ ਖੋਲ੍ਹਿਆ ਜਾਵੇ,
ਕੀ ਕਾਰਨ ਲੱਗਦਾ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਆ ਵੀ ਇਹ ਰਿਹਾਇਸ਼ੀ ਹੈਗਾ, ਵੀ ਕਾਗਜ਼ਾਂ ਦੇ ਵਿੱਚ ਅਨਰਿਹਾਇਸ਼ੀ ਪਾਇਆ ਗਿਆ?
ਕਿਉਂਕਿ ਇਹ ਸਿੱਧੀ ਗੱਲ ਪਤਾ ਲੱਗਦਾ ਹੈਗਾ ਪੈਸੇ ਚੜੇ ਹੈਗੇ ਆ, ਇਹ ਪੋਲੀਟੀਕਲ ਅਪਰੋਚ ਕਰਾ ਕੇ ਖੋਲ੍ਹਿਆ ਗਿਆ ਹੈਗਾ। ਪਿੱਛੇ ਵੀ ਇਹਦੇ ਆਪਣਾ ਗੁਰੂ ਅਰਜਨ ਦੇਵ ਨਗਰ ਹੈਗਾ, ਸਾਹਮਣੇ ਟੀਚਰ ਕਲੋਨੀ ਆ, ਦੁਕਾਨਾਂ ਹੈਗੀਆਂ, ਉਧਰ ਅਮਨ ਨਗਰ ਹੈਗਾ, ਸਾਰਾ ਰਿਹਾਇਸ਼ੀ ਏਰੀਆ ਹੀ ਹੈ। ਹੋਰ ਰਿਹਾਇਸ਼ੀ ਏਰੀਆ ਕਿਵੇਂ ਹੁੰਦਾ? ਸਾਨੂੰ ਡੀਸੀ ਸਾਹਿਬ ਆਪ ਆ ਕੇ ਦੱਸਣ ਕਿ ਰਿਹਾਇਸ਼ੀ ਏਰੀਆ ਹੋਰ ਕਿਵੇਂ ਹੁੰਦਾ। ਜੇ ਉਹ ਕਹਿਣਗੇ ਰਿਹਾਇਸ਼ੀ ਏਰੀਆ ਹੈ ਨਹੀਂ ਇੱਥੇ, ਫਿਰ ਅਸੀਂ ਆਪ ਇੱਥੇ ਕਹਿ ਦਾਂਗੇ ਉਹਨਾਂ ਨੂੰ ਕਿ ਆ ਕੇ ਖੋਲ੍ਹ ਲਓ ਭਾਈ।
ਖੋਲ।
ਜਦੋਂ ਜਾਂਚ ਅਧਿਕਾਰੀ ਇੱਥੇ ਆਏ ਸੀਗੇ ਤਫਤੀਸ਼ ਕਰਨ ਵਾਸਤੇ, ਤੁਹਾਡੇ ਹੈਗੇ ਸੀਗੇ ਇੱਥੇ ਮਾਰਕੀਟ ਵਾਲੇ ਵੇਖਿਆ?
ਹਾਂ, ਉਹ ਦੱਸਿਆ ਹਾਂ, ਸੀ ਸਾਰੇ ਕਿਤੇ
ਅਸੀਂ ਸਾਰੇ ਮਾਰਕੀਟ ਵਾਲੇ ਗਏ ਸੀ, ਅਸੀਂ ਉਹਨਾਂ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਕਿ ਨਹੀਂ ਜੀ, ਅਸੀਂ ਉੱਥੇ ਜਾ ਕੇ ਕਵਾਂਗੇ ਕਿ ਇਹ ਰਿਹਾਇਸ਼ੀ ਏਰੀਆ ਹੈਗਾ। ਉਹ ਚਲੇ ਗਏ ਹੈਗੇ ਆ, ਮਹੀਨੇ ਕੁ ਪੁਰਾਣੀ ਇਹ ਗੱਲ ਹੈ, ਮਹੀਨੇ ਡੇਢ ਮਹੀਨੇ ਪੁਰਾਣੀ। ਹੁਣ ਫਿਰ ਆ ਕੇ ਹੁਣ ਉਹ ਰਿਹਾਇਸ਼ੀ ਏਰੀਆ ਹੀ ਬਦਲ ਗਿਆ ਉਹਨਾਂ ਦਾ, ਉਹ ਕਹਿੰਦੇ ਰਿਹਾਇਸ਼ੀ ਏਰੀਆ ਹੀ ਹੈ ਨਹੀਂਗਾ ਇਹ।
ਇਲੈਕਸ਼ਨ।
ਇਹ ਅੰਨੇ ਨੂੰ ਵੀ ਦਿਖਦਾ ਪਿਆ ਵੀ ਸਾਰਾ ਰਿਹਾਇਸ਼ੀ ਏਰੀਆ ਹੈਗਾ ਇਹ। ਇਹ ਕੋਈ ਇਹ ਨਹੀਂ ਹੈਗਾ। ਜੇ ਤੁਸੀਂ ਨਸ਼ਾ ਛੁਡਾਊ ਕੇਂਦਰ ਖੋਲ੍ਹਣਾ ਹੈਗਾ ਕਿ ਸੁੰਨੇ ਥਾਂ ਤੇ ਖੋਲ੍ਹੋ, ਨਹਿਰਾਂ ਤੇ ਖੋਲ੍ਹੋ, ਪੁਰਾਣੀ ਜੇਲ੍ਹ ਵਾਲੇ ਪਾਸੇ ਖੋਲ੍ਹੋ, ਇੱਥੇ ਤੁਸੀਂ ਕਾਹਤੋਂ ਖੋਲ੍ਹਦੇ ਹੈਗੇ ਹੋ? ਇਹ ਸਭ ਮਿਲੀ ਭੁਗਤ ਹੈਗੀ ਆ ਤੇ ਜੇ ਖੁੱਲੂਗਾ ਤੇ ਅਸੀਂ ਧਰਨਾ ਦੇਵਾਂਗੇ ਸਾਰੇ ਮਾਰਕੀਟ ਵਾਲੇ। ਜੋ ਹੋਣਾ ਹੋਇਆ ਬਾਅਦ ਚ ਉਹ ਆਪੇ ਹੋ ਜੂ, ਕੋਈ ਚੱਕਰ ਨਹੀਂ ਹੈਗਾ।